ਸ਼੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਦੀ ਮੁਬਾਰਕ ਕਥਾ, ਜਿਸ ਕਥਾ ਅੰਦਰ ਪਿਛਲੇ ਕੁਝ ਦੀਵਾਨਾਂ ਤੋਂ ਆਪ ਸਤਿਗੁਰੂ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਤਿਨਾਂ ਦੇ ਦਰਸ਼ਨਾਂ ਦੀ ਤਾਂਘ ਮਾਲਕ ਦੇ ਛੋਟੇ ਸੁਪੁੱਤਰ ਸ਼੍ਰੀ ਅਰਜਨ ਦੇਵ ਜੀ, ਜਿਨ੍ਹਾਂ ਦੇ ਅੰਦਰ ਜੋ ਵਿਛੋੜੇ ਦਾ ਦਰਦ ਉੱਠਿਆ ਹੈ, ਉਸ ਵਲਵਲੇ ਨੂੰ, ਉਸ ਅਵਸਥਾ ਨੂੰ ਚਿੱਠੀਆਂ ਦੇ ਰਾਹੀਂ ਲਾਹੌਰ ਤੋਂ ਸ਼੍ਰੀ ਅਰਜਨ ਦੇਵ ਜੀ ਧੰਨ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਦੇ ਸਨਮੁਖ ਅੰਮ੍ਰਿਤਸਰ ਸਾਹਿਬ ਭੇਜਦੇ ਨੇ। ਦੋ ਚਿੱਠੀਆਂ ਬਾਬਾ ਪ੍ਰਿਥੀ ਚੰਦ ਨੇ ਰੱਖ ਲਈਆਂ ਨੇ। ਤੀਸਰੀ ਚਿੱਠੀ ਜਦੋਂ ਗੁਰੂ ਰਾਮਦਾਸ ਪਾਤਸ਼ਾਹ ਜੀ ਨੂੰ ਮਿਲੀ ਹੈ ਤੇ ਸ਼੍ਰੀ ਅਰਜਨ ਦੇਵ ਜੀ ਨੂੰ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਨੇ ਲਾਹੌਰ ਤੋਂ ਫਿਰ ਸੱਦਿਆ ਹੈ। ਬਾਬਾ ਬੁੱਢਾ ਸਾਹਿਬ ਜੀ ਲੈਣ ਗਏ ਨੇ। ਫਿਰ ਸਾਰੀ ਗੱਲਬਾਤ ਹੋਈ ਹੈ ਕਿ ਭਾਈ ਇੰਨਾ ਲੰਮਾ ਟਾਈਮ ਹੋ ਗਿਆ, ਤੁਸੀਂ ਇੱਕੋ ਚਿੱਠੀ ਭੇਜੀ ਹੈ, ਉਹ ਵੀ ਤਿੰਨ ਅੰਕ ਪਾ ਕੇ, ਕੋਈ ਸਮਝ ਨਹੀਂ ਆਈ। ਉੱਥੇ ਫਿਰ ਸਾਰੀ ਜੋ ਕਹਿ ਲੋ ਕਿ ਗੱਲਬਾਤ ਹੋਈ ਸੀ, ਉਸ ਸਿੱਖ ਨੇ ਬਿਆਨ ਕੀਤੀ ਹੈ ਜਿਹੜਾ ਸਿੱਖ ਚਿੱਠੀਆਂ ਲੈ ਕੇ ਆਉਂਦਾ ਸੀ। ਬਾਬਾ ਪ੍ਰਿਥੀ ਚੰਦ ਜੀ ਨੂੰ ਫਿਰ ਬੁਲਾਇਆ ਜਾਂਦਾ ਹੈ ਤੇ ਪੁੱਛਿਆ ਜਾਂਦਾ ਹੈ, ਭਾਈ ਚਿੱਠੀਆਂ ਹੈ ਤੁਹਾਡੇ ਕੋਲ ਤੇ ਦੇ ਦਿਓ, ਐਵੇਂ ਅੜੀ ਨਾ ਕਰੋ, ਜਿੱਦ ਨਾ ਕਰੋ, ਤੇ ਜਿੱਥੇ ਚਿੱਠੀਆਂ ਰੱਖੀਆਂ ਨੇ ਤਾਂ ਸਾਨੂੰ ਜਿਹੜਾ ਹੈ ਉਹ ਲਿਆ ਕੇ ਦਿਓ। ਪਰ ਬਾਬਾ ਪ੍ਰਿਥੀ ਚੰਦ ਮੁੱਕਰ ਜਾਂਦੇ ਨੇ, ਕਹਿਣ ਲੱਗੇ ਮੇਰੇ ਕੋਲ ਕੋਈ ਚਿੱਠੀਆਂ ਨਹੀਂ ਹੈਗੀਆਂ। ਸੋ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਫਿਰ ਇੱਕ ਸਿੱਖ ਨੂੰ ਭੇਜਦੇ ਨੇ, ਜਾਓ ਇਹਨਾਂ ਦੇ ਘਰੋਂ ਇਹਨਾਂ ਦਾ ਜਾਮਾ ਭਾਵ ਕੱਪੜੇ ਲੈ ਕੇ ਆਓ। ਇਸ਼ਾਰਾ ਇਹ ਸੀ ਕਿ ਉਹ ਚਿੱਠੀਆਂ ਕੱਪੜੇ ਵਿੱਚ ਪਈਆਂ ਨੇ, ਉਹਨਾਂ ਲੀੜਿਆਂ ਵਿੱਚ ਪਈਆਂ ਹੋਈਆਂ ਨੇ। ਸੋ ਗੁਰੂ ਸਾਹਿਬ ਜੀ ਨੇ ਇੱਕ ਸਿੱਖ ਨੂੰ ਭੇਜਿਆ ਹੈ, ਕਿਵੇਂ ਉਹ ਜਾ ਕੇ ਪ੍ਰਿਥੀ ਚੰਦ ਜੀ ਦੇ ਘਰੋਂ ਕੱਪੜੇ ਲੈ ਕੇ ਆਉਂਦੇ ਨੇ ਤੇ ਅੱਗੇ ਦੀ ਜੋ ਗੱਲਬਾਤ ਹੈ ਕਿਵੇਂ ਭਰੀ ਸਭਾ ਦੇ ਵਿੱਚ ਫਿਰ ਪ੍ਰਿਥੀ ਚੰਦ ਸ਼ਰਮਸ਼ਾਰ ਹੁੰਦਾ ਹੈ। ਆਓ ਆਰੰਭਤਾ ਤੋਂ ਪਹਿਲਾਂ ਰਸਨਾ ਕਰੋ ਪਵਿੱਤਰ, ਅਦਬ ਸਹਿਤ ਉਚਾਰਨ ਕਰੋ ਜੀ। ਸਤਨਾਮ ਸ਼੍ਰੀ
ਵਾਹਿਗੁਰੂ ਸਾਹਿਬ ਜੀ।
ਸਤਨਾਮ ਸ਼੍ਰੀ
ਵਾਹਿਗੁਰੂ ਸਾਹਿਬ ਜੀ। ਦਾਸ ਗਇਓ ਤਹ ਕੈ ਗ੍ਰਹਿ ਕਹਿਓ, ਤਿਸ ਕੀ ਤ੍ਰੈ ਕੁਛ ਭੇਦ ਨ ਲਲੋ।
ਇਸ ਪ੍ਰਕਾਰ ਜਿਸ ਸਿੱਖ ਨੂੰ ਭੇਜਿਆ ਗਿਆ ਸੀ, ਉਹ ਫਿਰ ਸਿੱਖ ਬਾਬਾ ਪ੍ਰਿਥੀ ਚੰਦ ਜੀ ਦੇ ਘਰ ਗਿਆ ਹੈ ਤੇ ਉੱਥੇ ਫਿਰ ਜਿਹੜਾ ਹੈ ਬਸਤਰਾਂ ਦੀ ਮੰਗ ਕੀਤੀ ਗਈ ਹੈ।
ਕਰਮੋ ਮੀ ਤਬ ਪ੍ਰੇਰੀ ਦਾਸੀ, ਲਿਆਵਤ ਪੀ ਜਾ ਮਾਤ ਕੁਪਾਸੀ।
ਫਿਰ ਜਿਹੜਾ ਹੈ ਪ੍ਰਿਥੀ ਚੰਦ ਜੀ ਦੀ ਘਰਵਾਲੀ ਬੀਬੀ ਕਰਮੋ, ਤਿਸ ਨੇ ਫਿਰ ਆਪਣੀ ਜਿਹੜਾ ਹੈ ਦਾਸੀ ਨੂੰ ਬੁਲਾਇਆ ਹੈ ਤੇ ਉਹ ਜਿਹੜੀ ਕਹਿ ਲੋ ਜੋ ਘਰੇ ਕੰਮ ਕਾਜ ਕਰਦੀ ਹੈ, ਉਹ ਇਸਤਰੀ ਕੱਪੜਿਆਂ ਨੂੰ, ਉਸ ਜਾਮੇ ਨੂੰ ਜਿਹੜਾ ਹੈ ਲੈ ਕੇ ਆ ਗਈ।
ਸਿੱਖ ਨੇ ਇਕੱਠੋ ਕਰ ਸੋ ਲਿਆਇਵ, ਆਪਣੇ ਬਸਤਰ ਲਪੇਟ ਛੁਪਾਇਓ।
ਇਸ ਪ੍ਰਕਾਰ ਉਸ ਸਿੱਖ ਨੇ ਉਹ ਜਾਮੇ ਨੂੰ ਇਕੱਠਾ ਕੀਤਾ ਹੈ ਤੇ ਆਪਣੇ ਨਾਲ ਜਿਹੜਾ ਹੈ ਉਹਨਾਂ ਬਸਤਰਾਂ ਨੂੰ ਲੈ ਲਿਆ।
ਕੋ ਨ ਜਾਣ ਸਕੈ ਇਸ ਭਾਂਤੀ, ਆਨ ਦਿਓ ਗੁਰ ਕੋ ਜੁਤ ਪਾਤੀ।
ਇਸ ਪ੍ਰਕਾਰ ਕੋਈ ਵੀ ਇਸ ਭੇਦ ਨੂੰ ਨਹੀਂ ਸੀ ਜਾਣ ਸਕਿਆ। ਆ ਕੇ ਗੁਰੂ ਸਾਹਿਬ ਜੀ ਨੂੰ ਉਹ ਚਿੱਠੀਆਂ ਸਹਿਤ ਲਪੇਟਿਆ ਹੋਇਆ ਉਹ ਜਿਹੜਾ ਜਾਮਾ ਸੀ, ਉਹ ਕੱਪੜਾ ਸੀ ਕਹਿ ਲੋ ਕਿ ਉਹ ਦਿੱਤਾ ਗਿਆ।
ਮਹਾਦੇਵ ਕੋ ਤਬੈ ਹਕਾਰਾ, ਅਪਰ ਦੀਵਾਨ ਲਗਾਏ ਸਾਰਾ।
ਫਿਰ ਆਪਣੇ ਜਿਹੜਾ ਹੈ ਛੋਟੇ ਸੁਪੁੱਤਰ, ਭਾਵ ਵਿਚਲੇ ਸੁਪੁੱਤਰ ਬਾਬਾ ਮਹਾਦੇਵ ਜੀ ਨੂੰ ਬੁਲਾਇਆ ਗਿਆ ਹੈ ਤੇ ਦੀਵਾਨ ਜਿਹੜਾ ਉਸ ਸਮੇਂ ਸਜਿਆ ਹੋਇਆ ਸੀ।
ਸਿਆਣੇ ਸਿੱਖ ਅਨੇਕ ਸੁਹਾਏ, ਸਮਚਿਤ ਜਿਨਹੁ ਬਿਕਾਰ ਬਿਹਾਏ।
ਅਨੇਕ ਜਿਹੜਾ ਹੈ ਸਿਆਣੇ ਸਿੱਖ ਉੱਥੇ ਸ਼ੋਭ ਰਹੇ ਸਨ, ਜਿਨ੍ਹਾਂ ਨੇ ਆਪਣੇ ਅੰਦਰੋਂ ਵਿਕਾਰਾਂ ਨੂੰ ਦੂਰ ਕਰ ਲਿਆ ਸੀ।
ਕੋ ਸਤਿਗੁਰ ਸਿੱਖ ਨੇ ਕੋ ਸਤਿਗੁਰ ਕੇ ਮੁਖ ਕੋ ਦੇਖਤ, ਕੋ ਪ੍ਰਿਥਵੀ ਕੀ ਕ੍ਰਾਂਤ ਪਰੇਖਤ।
ਕੋਈ ਸਤਿਗੁਰੂ ਜੀ ਦੇ ਪਾਵਨ ਮੁਖ ਵੱਲ ਤੱਕ ਰਿਹਾ ਸੀ ਤੇ ਕੋਈ ਜਿਹੜਾ ਹੈ ਬਾਬਾ ਪ੍ਰਿਥੀ ਚੰਦ ਜੀ ਦੇ ਮੁਖ ਨੂੰ ਵੇਖ ਕੇ ਤੇ ਉਹ ਹਾਲਾਤਾਂ ਨੂੰ ਕਹਿ ਲੋ ਕਿ ਦੇਖ ਰਿਹਾ ਸੀ ਕਿ ਕਿਵੇਂ ਦਸ਼ਾ ਹੋ ਰਹੀ ਹੈ ਹੁਣ, ਕਿਉਂਕਿ ਚੋਰੀ ਫੜੀ ਗਈ ਹੈ, ਝੂਠ ਬੋਲਿਆ।
ਤੇ ਚਿਹਰੇ ਦੇ ਹਾਵ ਭਾਵ ਜਿਹੜੇ ਨੇ ਉਹ ਬਦਲੇ ਹੋਏ ਨੇ, ਰੰਗ ਉੱਡਿਆ ਹੋਇਆ ਹੈ। ਤੇ ਕਈ ਪ੍ਰਿਥੀ ਚੰਦ ਨੂੰ ਵੇਖ ਰਹੇ ਨੇ ਉਹਦੀ ਦਸ਼ਾ ਨੂੰ, ਤੇ ਕਈ ਸਤਿਗੁਰੂ ਜੀ ਦੇ ਪਾਵਨ ਮੁਖ ਵੱਲ ਤੱਕ ਰਹੇ ਹਨ।
ਪੁਨ ਗੁਰ ਸਭਨ ਸੁਨਾਏ ਉਚਾਰੋ, ਅਜਹੂ ਸਮਝ ਤੂੰ ਕਯੋ ਹਮਾਰੋ।
ਫੇਰ ਸਤਿਗੁਰੂ ਜੀ ਨੇ ਸੰਬੋਧਨ ਕੀਤਾ ਹੈ, ਭਾਈ ਹਾਲੇ ਵੀ ਤੂੰ ਸਮਝ ਲੈ, ਜੋ ਅਸੀਂ ਪੁੱਛ ਰਹੇ ਹਾਂ ਉਹਦਾ ਜਵਾਬ ਤੂੰ ਸਹੀ ਸਹੀ ਦੇ ਦੇ।
ਦੇਹ ਪਤ੍ਰਿਕਾ ਜਹਾਂ ਦੁਰਾਈ, ਤੇਰੋ ਕਾਜ ਨ ਬਿਗਰੈ ਰਾਈ।
ਤੇਰਾ ਅਸਲ ਦੇ ਵਿੱਚ ਕਾਜ ਥੋੜੀ ਕੋਈ ਕੰਮ ਥੋੜੀ ਵਿਗੜੇਗਾ ਜੇ ਸਾਨੂੰ ਤੂੰ ਭਲੀ ਭਾਂਤ ਸੱਚੀ ਦੱਸ ਦੇਂਗਾ ਕਿ ਉਹ ਚਿੱਠੀਆਂ ਕਿੱਥੇ ਰੱਖੀਆਂ ਹਨ।
ਜੇ ਨ ਦੇ ਸੁਧਰੇ ਕੁਛ ਨਾਹੀ, ਨਾਹਕ ਪਰਿਓ ਮਹਾ ਹਠ ਮਾਹੀ।
ਇਸ ਕਰਕੇ ਫਜ਼ੂਲ ਦੇ ਹੱਠ ਦੇ ਵਿੱਚ, ਜਿੱਦਬਾਜ਼ੀ ਵਿੱਚ ਪਿਆ ਹੋਇਆ ਹੈ, ਤੇ ਸਾਨੂੰ ਸਹੀ ਤਰੀਕੇ ਨਾਲ ਤੂੰ ਦੱਸ ਦੇ ਪਈ ਉਹ ਚਿੱਠੀਆਂ ਕਿੱਥੇ ਤੂੰ ਰੱਖੀਆਂ ਹਨ।
ਅਲਪ ਵਸਤ ਤੇ ਮਹਿੰਦ ਬਿਗਾਰੇ, ਕਿਉ ਕਿਉ ਤੂੰ ਕਹਿ ਤੋ ਕਰ ਤੋ ਬਿਨਾ ਵਿਚਾਰੇ।
ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਕਈ ਵਾਰ ਨਾ ਨਿੱਕੀ ਜਿਹੀ ਵਸਤੂ ਵੱਡੇ ਵੱਡੇ ਵਿਗਾੜ ਕਰ ਦਿੰਦੀ ਹੈ। ਛੋਟੀ ਜਿਹੀ ਵਸਤੂ, ਉਹਦੇ ਪਿੱਛੇ ਕਹਿ ਲਓ ਕਿ ਮਨੁੱਖ ਦਾ ਜੀਵਨ ਹੀ ਬਰਬਾਦ ਹੋ ਜਾਂਦਾ ਹੈ। ਤੇ ਇਸ ਕਰਕੇ ਜਿਹੜਾ ਹੈ ਤੂੰ ਇਹ ਗੱਲ ਵਿਚਾਰਦਾ ਕਿਉਂ ਨਹੀਂ, ਆਪਣੇ ਵੱਡੇ ਸੁਪੁੱਤਰ ਨੂੰ ਕਹਿ ਰਹੇ ਨੇ ਪ੍ਰਿਥੀ ਚੰਦ ਨੂੰ, ਭਈ ਤੂੰ ਇਸ ਗੱਲ ਨੂੰ ਕਿਉਂ ਨਹੀਂ ਵਿਚਾਰ ਰਿਹਾ? ਇਹ ਬਹੁਤ ਕਹਿ ਲਓ ਕਿ ਗੱਲ ਵਿਗੜੇਗੀ। ਅੱਜ ਸਤਿਕਾਰ ਲੋਕੀ ਕਰਦੇ ਨੇ, ਫਿਰ ਕੱਲ ਨੂੰ ਥੋੜੀ ਸਤਿਕਾਰ ਕਰਨਗੇ। ਅੱਜ ਰਿਸਪੈਕਟ ਹੋ ਰਹੀ ਹੈ, ਅੱਜ ਜਿਹੜਾ ਇੱਜ਼ਤ ਮਿਲ ਰਹੀ ਹੈ, ਕੱਲ ਨੂੰ ਜੇਕਰ ਇਹ ਗੱਲ ਸਾਹਮਣੇ ਆਏਗੀ ਤੇ ਫਿਰ ਠੀਕ ਥੋੜੀ ਹੈ। ਹੈ ਛੋਟੀ ਜਿਹੀ ਗੱਲ ਹੈ, ਚਿੱਠੀਆਂ ਰੱਖੀਆਂ ਨੇ ਤੇ ਦੇ ਦੇ ਪਈ, ਤੇ ਜੇ ਇਸ ਗੱਲ ਨੂੰ ਛੁਪਾਏਗਾ ਤੇ ਫਿਰ ਉਹ ਗੱਲ ਚੰਗੀ ਨਹੀਂ ਤੁਹਾਡੇ ਵਾਸਤੇ ਹੋਵੇਗੀ।
ਸਗਰੀ ਸਭਾ ਸੁਨਤ ਤਿਸ ਬਾਨਾ, ਕਹੈ ਨ ਸਮਝਿਓ ਮਦਦ ਅਜਾਨ।
ਇਸ ਪ੍ਰਕਾਰ ਉਸ ਸਥਾਨ ਤੇ ਬੈਠੀ ਹੋਈ ਸਾਰੀ ਜਿਹੜੀ ਹੈ ਨਾ ਸਿੱਖਾਂ ਦੀ ਸਭਾ, ਸੰਗਤ ਬੈਠੀ ਹੋਈ ਬਿਰਾਜਮਾਨ ਹੈ। ਕਹਿਣ ਲੱਗੇ ਕਹੇ ਨਾ ਸਮਝਿਓ ਮਹਦ ਅਜਾਨ। ਮਹਦ ਦਾ ਅਰਥ ਹੁੰਦਾ ਮੂਰਖ। ਵੱਡਾ ਮੂਰਖ ਜਿਹੜਾ ਹੈ ਇਸ ਗੱਲ ਨੂੰ ਸਮਝ ਨਹੀਂ ਰਿਹਾ ਕਿ ਮਾਲਕ ਜੀ ਜੋ ਸਮਝਾ ਰਹੇ ਨੇ ਕਿ ਅਸੀਂ ਜਿਹੜਾ ਹੈ ਉਹ ਸਮਝ ਜਾਈਏ।
ਕਹਿਤ ਪਇਓ ਬਿਪਰੈਹੀ ਫੇਰੇ, ਪਤਰਿਤ ਕਿਆ ਬਣਵ ਬਡੇਰੇ।
ਫਿਰ ਜਿਹੜਾ ਹੈ ਉਲਟੀ ਬੋਲਿਆ ਗਿਆ। ਗੁਰੂ ਸਾਹਿਬ ਜੀ ਨੇ ਫਿਰ ਪੁੱਛਿਆ ਤੇ ਅੱਗੇ ਉਲਟਾ ਹੀ ਜਵਾਬ ਦਿੱਤਾ ਹੈ ਉਹਨਾਂ ਨੇ।
ਚਿੱਠੀ ਨਾਲ ਕੀ ਵੱਡਾ ਬਣ ਜਾਣਾ ਦੱਸੋ? ਪੱਤਰੀ ਤੇ ਕਿਆ ਬਣਵ ਵਡੇਰੇ। ਛੋਟੀ ਜਿਹੀ ਚਿੱਠੀ ਹੈ, ਤੁਸੀਂ ਉਹਦੇ ਪਿੱਛੇ ਪਏ ਹੋਏ ਹੋ, ਕੀ ਇਹਦੇ ਨਾਲ ਵੱਡਾ ਬਣ ਜਾਣਾ ਹੈ?
ਕੈ ਡਿਗ ਰਾਖ ਰਾਜ ਕੈ ਲੇਵੋ, ਦੁਰਲਭ ਵਸਤ ਕਿਆ ਤਿਸ ਤੇ ਸੇਵੋ।
ਮੈਂ ਚਿੱਠੀ ਨੂੰ ਆਪਣੇ ਕੋਲ ਰੱਖ ਕੇ ਕਿਹੜਾ ਰਾਜ ਲੈ ਲੈਣਾ ਦੱਸੋ? ਏਦਾਂ ਦੀ ਗੱਲ ਕਰ ਰਿਹਾ ਪ੍ਰਿਥੀ ਚੰਦ। ਇਸ ਪਾਸੋਂ ਕਿਹੜੀ ਜਿਹੜਾ ਕਹਿ ਲੋ ਕਿ ਦੁਰਲੱਭ ਵਸਤੂ ਹੈ ਉਹ ਪ੍ਰਾਪਤ ਕਰ ਲਵਾਂਗਾ ਮੈਂ? ਨਾ ਕੋਈ ਰਾਜ ਮਿਲਣਾ ਇਹਦੇ ਨਾਲ, ਨਾ ਕੋਈ ਐਸੀ ਸ਼ੈ ਮਿਲਣੀ ਹੈ ਜਿਸ ਕਰਕੇ ਮੈਂ ਕੋਈ ਚਿੱਠੀਆਂ ਨੂੰ ਜਿਹੜਾ ਲੁਕਾ ਕੇ ਰੱਖਾਂਗਾ ਆਪਣੇ ਕੋਲ। ਤੇ ਇਹ ਬਾਰ-ਬਾਰ ਤੁਸੀਂ ਮੈਨੂੰ ਨਾ ਕਹੋ।
ਸੁਨ ਸ਼੍ਰੀ ਰਾਮਦਾਸ ਬਚ ਕਹੈ, ਵਡਿਆਈ ਤੂੰ ਭਾਗ ਨ ਆਹੈ।
ਇਹ ਸੁਣ ਕੇ ਧੰਨ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਨੇ ਬਚਨ ਕੀਤੇ ਨੇ, ਪ੍ਰਿਥੀ ਚੰਦ, ਵਡਿਆਈ ਤੇਰੇ ਭਾਗਾਂ ਵਿੱਚ ਨਹੀਂ ਹੈਗੀ। ਸਿੱਧੀ ਗੱਲ ਕਹਿ ਦਿੱਤੀ। ਤੇ ਇਹ ਨਹੀਂ ਕਿ ਅਸਲ ਦੇ ਵਿੱਚ ਸਿੱਖ ਨੂੰ ਹੀ ਮਾਲਕ ਕੁਝ ਕਹਿੰਦੇ ਨੇ, ਜੇ ਗਲਤੀ ਪੁੱਤਰ ਦੀ ਹੈ ਤੇ ਪੁੱਤਰ ਨੂੰ ਵੀ ਸਿੱਧੀ ਗੱਲ ਕਹਿੰਦੇ ਨੇ, ਕਿਉਂਕਿ ਸਾਰਿਆਂ ਵਾਸਤੇ ਮਾਲਕ ਦਾ ਨਜ਼ਰੀਆ ਇੱਕੋ ਜਿਹਾ ਹੈ। ਤੇ ਆਪਣੇ ਵੱਡੇ ਪੁੱਤਰ ਨੂੰ ਕਹਿੰਦੇ ਨੇ, ਪੁੱਤਰਾ ਵਡਿਆਈ ਤੇਰੇ ਭਾਗਾਂ ਦੇ ਵਿੱਚ ਨਹੀਂ ਹੈ।
ਕਹਾ ਨਿਲਾਇਕ ਰਾਜ ਕਮਾਵੈ, ਦੁਰਲਭ ਵਸਤ ਬਿਨ ਭਾਗ ਨ ਪਾਵੈ।
ਹੇ ਨਾਲਾਇਕ, ਕਹਾ ਨਾਲਾਇਕ ਰਾਜ ਕਮਾਵੇ, ਨਲਾਇਕਾ ਤੂੰ ਅਸਲ ਦੇ ਵਿੱਚ ਕਿੱਥੇ ਰਾਜ ਕਮਾਵੇਂਗਾ? ਪਿਤਾ ਕਹਿ ਰਿਹਾ ਪੁੱਤਰ ਨੂੰ, ਭਾਵ ਧੰਨ ਗੁਰੂ ਰਾਮਦਾਸ ਸਾਹਿਬ ਜੀ ਕਹਿ ਰਹੇ ਨੇ ਪ੍ਰਿਥੀ ਚੰਦ, ਦੁਰਲੱਭ ਵਸਤੂ ਬਿਨਾਂ ਭਾਗਾਂ ਤੋਂ ਨਹੀਂ ਮਿਲਦੀ ਹੈ। ਇਹ ਵੀ ਗੱਲ ਚੇਤੇ ਰੱਖ ਲਈ। ਬੇਸ਼ਕੀਮਤੀ ਜਿਹੜਾ ਚੀਜ਼ ਹੈ ਭਾਗਾਂ ਤੋਂ ਬਿਨਾਂ ਨਹੀਂ ਮਿਲਦੀ। ਜੋ ਜਿਹੜੀਆਂ ਤੂੰ ਗੱਲਾਂ ਕਰ ਰਿਹਾ ਹੈ ਨਾ, ਤੇ ਇਸ ਚਿੱਠੀ ਦੇ ਵਿੱਚ ਮੈਂ ਕਹਿ ਦੇਵਾਂ ਬਹੁਤ ਵੱਡੀ ਬਰਕਤ ਹੈ। ਤੇ ਸੱਚੀ ਗੱਲ ਹੈ, ਉਹ ਜਿਹੜੀਆਂ ਚਾਰ ਪੰਕਤੀਆਂ ਚੌਹਾਂ ਚਿੱਠੀਆਂ ਵਿੱਚ ਲਿਖੀਆਂ ਨੇ ਨਾ, ਅੱਜ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਦਰਜ ਨੇ। ਅਸੀਂ ਸਿੱਖਿਆ ਲੈਨੇ ਉਹਨਾਂ ਤੋਂ। ਤੇ ਧੰਨ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਪੁੱਤਰਾ ਚੇਤੇ ਰੱਖੀ, ਮੁਸ਼ਕਲ ਜਿਹੜੀ ਵਸਤੂ ਹੈ ਨਾ ਭਾਗਾਂ ਤੋਂ ਬਿਨਾਂ ਨਹੀਂ ਮਿਲਦੀ, ਦੁਰਲੱਭ ਵਸਤੂ ਜਿਹੜੀ ਹੈ। ਤੂੰ ਤੇ ਆਪਣੀ ਵਡਿਆਈ ਗਵਾ ਰਿਹਾ, ਆਪਣੀ ਇੱਜ਼ਤ ਗਵਾ ਰਿਹਾ, ਇਸ ਗੱਲ ਨੂੰ ਸਮਝ ਨਹੀਂ ਰਿਹਾ।
ਬੂਢੋ ਆਦਿਕ ਸਿੱਖ ਸਭ ਹੇਰੈ, ਤਬ ਸੋ ਜਾਮਾ ਧਰਿਓ ਅਗੇਰੈ।
ਗੁਰੂ ਸਾਹਿਬ ਜੀ ਨੇ ਬਾਬਾ ਬੁੱਢਾ ਸਾਹਿਬ ਜੀ ਤੇ ਹੋਰ ਸਿੱਖਾਂ ਵੱਲ ਵੇਖਿਆ। ਫਿਰ ਉਹ ਘਰੋਂ ਜਿਹੜਾ ਜਾਮਾ, ਭਾਵ ਜਿਹੜਾ ਜੋ ਚੋਲਾ ਪਹਿਨਦੇ ਹੋਣਗੇ ਜਾਂ ਫਿਰ ਕੋਈ ਜੋ ਵੀ ਕੱਪੜਾ ਪਹਿਨਦੇ ਹੋਣਗੇ, ਉਹ ਜਾਮਾ ਫਿਰ ਅੱਗੇ ਰੱਖਿਆ ਹੈ।
ਕਹਿਓ ਗੁਰੂ ਜਾਮਾ ਪਿਖ ਲੇਹੂੰ, ਹੈ ਕੀ ਨਹੀਂ ਤੋ ਗੁਰ ਕੋ ਏਹੂੰ।
ਗੁਰੂ ਸਾਹਿਬ ਜੀ ਨੇ ਫਿਰ ਉੱਥੇ ਬਚਨ ਕੀਤੇ ਨੇ ਕਿ ਇਸ ਜਾਮੇ ਨੂੰ ਚੰਗੀ ਤਰ੍ਹਾਂ ਵੇਖ ਲੈ, ਹਲੇ ਵੀ ਜੇਬਾਂ ਜੁਬਾਂ ਫਰੋਲ ਲੈ, ਹੋ ਸਕਦਾ ਕਿ ਇਹਦੇ ਵਿੱਚੋਂ ਹੀ ਨਿਕਲ ਆਵੇ, ਰੱਖੀਆਂ ਉਹਦੇ ਵਿੱਚ ਹੀ ਸੀ। ਤੇ ਸਮਰੱਥ ਨੂੰ ਜਿਹੜਾ ਹੈ ਅਸਲ ਦੇ ਵਿੱਚ ਅਣਜਾਣ ਨਾ ਸਮਝੋ। ਪ੍ਰਿਥੀ ਚੰਦ ਸਮਝ ਰਿਹਾ ਹੈ ਕਿ ਪਿਤਾ ਹੀ ਨਹੀਂ ਮੇਰੇ, ਕਾਇਨਾਤ ਸਮਰੱਥ ਸਮਝ ਕੇ ਮੱਥਾ ਟੇਕ ਰਹੀ ਹੈ, ਪਰ ਪ੍ਰਿਥੀ ਚੰਦ ਕੋਲ ਰਹਿੰਦਾ ਹੋਇਆ ਇਸ ਗੱਲ ਨੂੰ ਸਮਝ ਨਹੀਂ ਸਕਿਆ ਕਿ ਮੈਂ ਇਹ ਕਰ ਕੀ ਰਿਹਾ ਹਾਂ। ਉਹ ਤੇ ਦਿਲਾਂ ਦੀਆਂ ਜਾਣਦਾ ਹੈ, ਤੇ ਮੈਂ ਉਹਦੇ ਨਾਲ ਠੱਗੀਆਂ ਕਮਾ ਰਿਹਾ। ਗੁਰੂ ਸਾਹਿਬ ਜੀ ਨੇ ਵੇ ਫੇਰ ਬੜੇ ਪ੍ਰੇਮ ਦੇ ਨਾਲ ਕਿਹਾ, ਪੁੱਤਰਾ ਇਸ ਜਾਮੇ ਨੂੰ ਚੰਗੀ ਤਰ੍ਹਾਂ ਵੇਖੋ, ਇਹ ਜਾਮਾ ਤੇਰੇ ਗਲ ਦਾ ਹੀ ਹੈ ਨਾ, ਤੇਰਾ ਹੀ ਹੈ ਨਾ, ਕਿ ਹੋਰ ਕਿਸੇ ਦਾ ਹੈ, ਇਹ ਵੀ ਵੇਖ ਲੈ।
ਦੇਖਿਓ ਧਰਿਓ ਕਹਿਓ ਏ ਮੇਰਾ, ਘਰ ਤੇ ਕਿਨ ਆਨਿਓ ਇਸ ਬੇਰਾ।
ਪ੍ਰਿਥੀ ਚੰਦ ਨੇ ਰੱਖੇ ਹੋਏ ਉਸ ਜਾਮੇ ਵੱਲ ਗੌਰ ਨਾਲ ਵੇਖਿਆ, ਕਹਿਣ ਲੱਗੇ ਇਹ ਤੇ ਮੇਰਾ ਹੈ, ਤੇ ਮੇਰੇ ਘਰੋਂ ਅਸਲ ਦੇ ਵਿੱਚ ਕਿਹਨੇ ਲੈ ਕੇ ਆਂਦਾ ਹੈ।
ਗੁਰੂ ਕਹਿਓ ਇਸ ਜੇਬ ਮਝਾਰੀ, ਨਿਜ ਕਰ ਸੋ ਅਬ ਲੇਹੁ ਨਿਕਾਰੀ।
ਗੁਰੂ ਸਾਹਿਬ ਜੀ ਨੇ ਫਿਰ ਬਚਨ ਕੀਤੇ, ਕਹਿਣ ਲੱਗੇ ਇਸ ਦੀ ਜੇਬ ਵਿੱਚੋਂ ਹੁਣ ਆਪਣੇ ਹੱਥਾਂ ਦੇ ਨਾਲ ਚਿੱਠੀ ਕੱਢੋ। ਤੁਸੀਂ ਕਹਿੰਦੇ ਮੇਰੇ ਕੋਲ ਨਹੀਂ ਹੈ, ਤੇਰਾ ਜਾਮਾ ਹੈ, ਤੇਰੀ ਜੇਬ ਹੈ, ਤੇ ਇਸ ਜੇਬ ਦੇ ਵਿੱਚੋਂ ਚਿੱਠੀਆਂ ਨਿਕਲਣਗੀਆਂ। ਆਪਣੇ ਹੱਥਾਂ ਦੇ ਨਾਲ ਹੁਣ ਤੂੰ ਇਹ ਚਿੱਠੀਆਂ ਕੱਢੇਂਗਾ।
ਕਹਿਣ ਲਗਿਓ ਮੈਂ ਤੋ ਨੈ ਪਾਈ, ਇਸ ਮੈਂ ਪਾਤੀ ਕਹਤੇ ਆਈ।
ਹੁਣ ਫੇਰ ਮੁੱਕਰ ਗਿਆ ਪ੍ਰਿਥੀ ਚੰਦ, ਕਹਿਣ ਲੱਗਾ ਮੈਂ ਤੇ ਕੋਈ ਚਿੱਠੀ ਚੱਠੀ ਨਹੀਂ ਇਹਦੇ ਵਿੱਚ ਪਾਈ, ਕੀ ਪਤਾ ਕਿੱਥੋਂ ਆ ਗਈ, ਕਿਹਨੇ ਪਾ ਦਿੱਤੀ ਹੈ।
ਸ੍ਰੀ ਮੁਖ ਭਲਿਓ ਨ ਫੇਰ ਕਰੀਜੈ, ਨਿਜ ਕਰ ਤੇ ਕਾਗਦ ਨਿਕਸੀਜੈ।
ਇਸ ਪ੍ਰਕਾਰ ਸਤਿਗੁਰੂ ਜੀ ਨੇ ਕਿਹਾ ਨਾ ਨੁੱਕਰ, ਫੇਰ ਕਰ ਲਵੀਂ, ਕੋਈ ਗੱਲ ਨਹੀਂ, ਪਹਿਲਾਂ ਆਪਣੇ ਹੱਥਾਂ ਦੇ ਨਾਲ ਜੋ ਅੰਦਰ ਪਿਆ ਹੋਇਆ ਕਾਗਜ਼ ਹੈ ਨਾ, ਚਿੱਠੀ ਹੈ, ਉਹ ਤੂੰ ਕੱਢਣਾ ਕਰ।
ਚਪਿਓ ਲਾਜ ਤੇ ਸਭਾ ਮਝਾਰਾ, ਜੇਬ ਬਿਖੈ ਆਪਣੋ ਕਰ ਡਾਰਾ।
ਸ਼ਰਮ ਦੇ ਨਾਲ ਖਿਝੇ ਹੋਏ ਨੇ, ਜੇਬ ਦੇ ਵਿੱਚ ਹੱਥ ਪਾਇਆ ਤੇ ਉਹਦੇ ਵਿੱਚੋਂ ਜਿਹੜਾ ਬਹੁਤ ਕਾਗਜ਼ ਸਨ, ਜੇਬ ਬਿਖੈ ਆਪਣੋ ਕਰ ਡਾਰਾ, ਕਰ ਦਾ ਅਰਥ ਹੈ ਹੱਥ, ਜੇਬ ਦੇ ਵਿੱਚ ਆਪਣਾ ਹੱਥ ਜਦੋਂ ਪਾਇਆ ਹੈ,
ਗਨ ਕਾਗਜ਼ ਸੇ ਸਕਲ ਨਿਕਾਸੇ, ਸਭ ਨੇ ਕਰ ਸਤਿਗੁਰ ਨਿਜ ਪਾਸੇ।
ਬਹੁਤ ਸਾਰੇ ਕਾਗਜ਼ ਨਿਕਲੇ ਨੇ ਤੇ ਉਹ ਬਾਹਰ ਕੱਢੇ ਤੇ ਸਾਰੇ ਲੈ ਕੇ ਤੇ ਸਤਿਗੁਰੂ ਜੀ ਦੇ ਕੋਲ ਚਲਾ ਗਿਆ।
ਪਤਰੀ ਦੋਨੋਂ ਤੁਰਤ ਨਿਕਾਰੀ, ਬਿਸਮਤ ਪੈ ਸਭ ਸਭਾ ਨਿਹਾਰੀ।
ਚਿੱਠੀਆਂ ਜੋ ਦੋ ਲਾਹੌਰ ਤੋਂ ਆਈਆਂ ਸੀ ਨਾ, ਸ਼੍ਰੀ ਅਰਜਨ ਦੇਵ ਜੀ ਨੇ ਭੇਜੀਆਂ ਸੀ, ਜਿਸ ਵਿੱਚ ਜਿਹੜਾ ਹੈ ਉਹ ਵੇਦਨਾ ਪ੍ਰਗਟ ਕੀਤੀ ਗਈ ਸੀ। ਕਿਰਪਾ ਕਰੋ ਦਰਸ਼ਨ ਦਿਓ, ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈ, ਬਿਲਪ ਕਰੀ ਚਾਤ੍ਰਿਕ ਕੀ ਨਿਆਈ, ਤ੍ਰਿਖਾ ਨਾ ਉਤਰੈ ਸ਼ਾਂਤ ਨਾ ਆਵੇ। ਤੇਰਾ ਮੁਖ ਸੁਹਾਵਾ, ਦੂਜੀ ਚਿੱਠੀ, ਤੇਰਾ ਮੁਖ ਸੁਹਾਵਾ ਜੀਉ ਸਹਿਜ ਤੁਨ ਬਾਣੀ, ਚਿਰ ਹੋਆ ਦੇਖੈ ਸਾਰੰਗ ਪਾਣੀ, ਧੰਨ ਸੋ ਦੇਸ਼ ਜਹਾਂ ਤੂੰ ਵਸਿਆ, ਮੇਰੇ ਸੱਜਣ ਮੀਤ ਮੁਰਾਰੇ ਜੀ। ਤੀਜੀ ਚਿੱਠੀ ਜਿਹੜੀ ਹੈ ਉਹ ਫਿਰ ਮਿਲਦੀ ਹੈ ਗੁਰੂ ਰਾਮਦਾਸ ਸਾਹਿਬ ਜੀ ਨੂੰ, ਤੇ ਦੋਨੇ ਚਿੱਠੀਆਂ ਦਾ ਜ਼ਿਕਰ ਹੋ ਰਿਹਾ। ਤੇ ਪ੍ਰਿਥੀ ਚੰਦ ਜੀ ਨੂੰ ਜਿਹੜਾ ਬਾਰ-ਬਾਰ ਪੁੱਛਿਆ ਗਿਆ, ਪਰ ਨਹੀਂ, ਮੁਕਰਦੇ ਰਹੇ। ਪਰ ਜਦੋਂ ਉਹ ਦੋਨੇ ਚਿੱਠੀਆਂ ਭਰੀ ਸਭਾ ਦੇ ਵਿੱਚ ਸੰਗਤ ਬੈਠੀ ਹੋਈ ਹੈ ਤੇ ਸਾਰੀ ਸੰਗਤ ਦੇ ਸਾਹਮਣੇ ਉਹ ਦੋ ਚਿੱਠੀਆਂ ਜਦੋਂ ਬਾਹਰ ਕੱਢੀਆਂ, ਸੰਗਤ ਹੈਰਾਨ ਹੋ ਗਈ। ਕਹਿਣ ਲੱਗੇ, ਪ੍ਰਿਥੀ ਚੰਦ ਜੀ ਨੇ ਐਸਾ ਕੀਤਾ। ਆਪੋ ਆਪਣੇ ਮਨਾਂ ਵਿੱਚ ਵੱਖ-ਵੱਖ ਜਿਹੜਾ ਵਿਚਾਰਾਂ ਹੁਣ ਬਣਨ ਲੱਗ ਪਈਆਂ।
ਕਰ ਪਰ ਕਰ ਕਰ ਗੁਰੂ ਉਚਾਰੀ, ਕਿਆ ਗੁਰਮੁਖ ਏ ਕਰੋ ਵਿਚਾਰੀ।
ਚਿੱਠੀਆਂ ਹੱਥ ਵਿੱਚ ਫੜ ਕੇ ਗੁਰੂ ਸਾਹਿਬ ਜੀ ਨੇ ਕਿਹਾ ਕਿ ਇਹੋ ਹੀ ਗੁਰਮੁਖਤਾਈ ਹੈ? ਸਿੱਧਾ ਸਵਾਲ ਕੀਤਾ ਪੁੱਤਰ ਨੂੰ, ਇਹਨੂੰ ਗੁਰਮੁਖ ਕਹਿੰਦੇ? ਹਾਂ, ਤੁਹਾਡੀ ਜ਼ਿੰਮੇਵਾਰੀ ਕੋਈ ਲਾਈ ਹੈ, ਉੱਥੇ ਤੁਸੀਂ ਕਰ ਰਹੇ ਹੋ ਕੰਮ ਆਪਣਾ, ਸੇਵਾ ਕਰ ਰਹੇ ਹੋ, ਪਰ ਉਹਦੇ ਪਿੱਛੇ ਤੁਹਾਡਾ ਸਵਾਰਥ ਹੈ ਕੁਛ, ਧਨ ਸਾਂਭ ਰਹੇ ਹੋ ਆਦਿਕ ਜਿਹੜਾ ਹੈ, ਜੋ ਕੁਝ ਵੀ ਕਰਦੇ ਕੁਝ ਨਾ ਕੁਝ ਉਹਦੇ ਪਿੱਛੇ ਸਵਾਰਥ ਹੈ। ਪਰ ਮੈਂ ਪੁੱਛਣਾ ਚਾਹੁੰਦਾ, ਗੁਰਮੁਖਤਾ ਹੀ ਇਹ ਦੱਸੋ ਕੋਈ ਕਿ ਗੁਰੂ ਤੋਂ ਓਹਲਾ ਰੱਖ ਰਹੇ ਹੋ, ਇਸ ਬਾਰੇ ਆਪਣੇ ਅੰਦਰ ਵਿਚਾਰ ਕਰੋ।
ਬੜੋ ਗਰੀਬ ਕਪਟ ਤੇ ਹੀਣਾ, ਨਹੀਂ ਕੁਟਿਲਤਾ ਦੀਰਘ ਮੀਣਾ।
ਵੱਡਾ ਗਰੀਬ ਹੈ, ਇੱਕ ਤੇ ਚਲੋ ਦੁਨਿਆਵੀ ਤੌਰ ਤੇ ਗਰੀਬ ਹੁੰਦਾ ਹੈ, ਪਰ ਤੇਰੇ ਕੋਲ ਸਭ ਕੁਝ ਹੁੰਦਿਆਂ ਹੋਇਆਂ ਵੀ ਸਭ ਕੁਝ ਹੈ, ਸੰਸਾਰ ਇੱਜ਼ਤ ਵੀ ਦੇ ਰਿਹਾ ਹੈ, ਪੈਸਾ ਵੀ ਹੈ, ਸਭ ਕੁਝ ਹੈ, ਪਰ ਤੂੰ ਇਹ ਕੰਮ ਜੋ ਕੀਤਾ ਹੈ ਤੇ ਤੇ ਇੰਜ ਲੱਗਦਾ ਹੈ ਕਿ ਸਵਾਰਥਵਸ ਹੋ ਕੇ ਤੂੰ ਆਪਣੇ ਆਪ ਨੂੰ ਗਿਣ ਰਿਹਾ ਹੈ, ਮੇਰੇ ਤੋਂ ਵੱਡਾ ਕੋਈ ਗਰੀਬ ਹੈ ਹੀ ਨਹੀਂ। ਇੱਕ ਗਰੀਬੀ ਹੁੰਦੀ ਹੈ ਹੋਰ, ਕਰ ਕਿਰਪਾ ਜਿਸ ਕੈ ਹਿਰਦੇ ਗਰੀਬੀ ਵਸਾਵੈ, ਉਹਦੀ ਪਰਿਭਾਸ਼ਾ ਹੋਰ ਹੈ। ਪਰ ਇੱਥੇ ਜੋ ਮਾਲਕ ਕਹਿ ਰਹੇ ਨੇ, ਇੱਥੇ ਗਰੀਬੀ ਉਸ ਨੂੰ ਕਿਹਾ ਜਾ ਰਿਹਾ ਕਿ ਸਭ ਕੁਝ ਹੁੰਦਿਆਂ ਸੁੰਦਿਆਂ ਵੀ ਜਿਹੜਾ ਹੈ ਤੂੰ ਇਹ ਕਵੇਂ ਸਵਾਰਥਵਸ ਹੋ ਕੇ ਮੇਰੇ ਕੋਲ ਕੁਝ ਹੈ ਹੀ ਨਹੀਂ। ਆਹ ਦੋ ਚਿੱਠੀਆਂ ਸਵਾਰਥਵਸ ਹੋ ਕੇ ਛਪਾਈਆਂ ਨਾ, ਤੂੰ ਕੀ ਮਿਲਿਆ? ਇੱਜ਼ਤ ਵੀ ਜਾਂਦੀ ਰਹੀ, ਲੋਕੀ ਰਿਸਪੈਕਟ ਕਰਦੇ ਸੀ, ਹੁਣ ਥੋੜ੍ਹੀ ਕਰਨਗੇ। ਤੇ ਮਾਲਕ ਦਾ ਕੋਈ ਇਹ ਵਿਚਾਰ ਨਹੀਂ ਹੈ ਕਿ ਹਾਂ ਭਰੀ ਸਭਾ ਦੇ ਸਾਹਮਣੇ ਜਿਹੜਾ ਹੈ ਇਹ ਗੱਲ ਕਹੀ ਜਾਵੇ। ਗੁਰੂ ਸਾਹਿਬ ਜੀ ਦਾ ਇਹ ਨਹੀਂ ਟੀਚਾ। ਇਸੇ ਕਰਕੇ ਬਾਰ-ਬਾਰ ਪੁੱਛਿਆ ਗਿਆ, ਜਾਮਾ ਲਿਆ ਕੇ ਵੀ ਪੁੱਛਿਆ ਗਿਆ, ਹੁਣ ਦੱਸ ਦੇ ਭਈ, ਨਹੀਂ ਮੁੱਕਰ ਰਿਹਾ ਹੈ। ਤੇ ਗੁਰੂ ਸਾਹਿਬ ਜੀ ਹੁਣ ਕਹਿੰਦੇ ਬੜੋ ਗਰੀਬ ਕਪਟ ਤੇ ਹੀਨਾ, ਖਾਲੀ ਹੈ ਅੰਦਰ ਤੋਂ, ਨਹੀਂ ਕੁਟਲਤਾ ਦੀਰਘ ਮੀਣਾ, ਅੰਦਰ ਜਿਹੜਾ ਹੈ ਕੁਟਲ ਨੀਤੀ ਚੱਲ ਰਹੀ ਹੈ, ਵੱਡਾ ਮੀਸਣਾ ਹੈ। ਮੀਸਣਾ ਤੋਂ ਭਾਵ ਕਿ ਅਸਲ ਦੇ ਵਿੱਚ ਸਭ ਕੁਝ ਕਰ ਵੀ ਜਾਵੇ ਤੇ ਆਪਣੇ ਆਪ ਨੂੰ ਐ ਮੇਰੇ ਵਰਗਾ ਕੋਈ ਸ਼ਰੀਫ ਹੈ ਹੀ ਨਹੀਂ, ਰੱਜ ਕੇ ਵਿਕਾਰ ਕਮਾਵੇ, ਰੱਜ ਕੇ ਚੁਗਲੀਆਂ ਕਰੇ, ਰੱਜ ਕੇ ਇਸ ਪ੍ਰਕਾਰ। ਤੇ ਇੱਥੇ ਗੁਰੂ ਸਾਹਿਬ ਜੀ ਕਹਿੰਦੇ ਵੱਡਾ ਮੀਸਣਾ ਹੈ। ਭਾਈ ਗੁਰਦਾਸ ਜੀ ਨੇ ਵੀ ਲਿਖਿਆ ਇਹਨਾਂ ਨੂੰ ਮੀਸਣਾ। ਮਾਲਕ ਜੀ ਕਹਿਣ ਲੱਗੇ ਕਪਟ ਕੀਤਾ ਹੈ।
ਔਰਖ ਲੋ ਹਟ ਕੋ ਨਿਰਭਈਆ, ਪਇਓ ਨਿਲਾਇਕ ਗੁਰ ਕੁਲ ਮਹੀਆ।
ਓੜਕ ਤੱਕ ਭਾਵ ਅੰਤ ਤੱਕ ਤੂੰ ਹੱਠ ਕੀਤਾ ਹੈ। ਤੇ ਅਸਲ ਦੇ ਵਿੱਚ ਜਿਹੜਾ ਹੈ ਤੂੰ ਗੁਰੂ ਕੁਲ ਵਿੱਚ ਪੈਦਾ ਹੋਇਆ ਹੈ, ਪਰ ਤੂੰ ਗੁਰੂ ਦੀ ਸਮਰੱਥਾ ਨੂੰ ਅੱਜ ਤੱਕ ਜਾਣ ਹੀ ਨਹੀਂ ਸਕਿਆ।
ਸੰਤਤ ਸਹਿਤ ਤੋਹਿ ਕੋ ਤਿਆਗਾ, ਨਹੀਂ ਊਚ ਪਦ ਇਸ ਕੇ ਭਾਗਾ।
ਅਸੀਂ ਤੇਰੀ ਸੰਤਾਨ ਸਹਿਤ ਜਿਹੜਾ ਤੈਨੂੰ ਤਿਆਗਿਆ, ਕੋਈ ਵਾਸਤਾ ਨਹੀਂ। ਇਸ ਦੇ ਭਾਗਾਂ ਵਿੱਚ ਉੱਚੀ ਪਦਵੀ ਹੈ ਹੀ ਨਹੀਂ। ਜੋ ਇਹਨੇ ਕੀਤਾ ਹੈ ਇਹਦੇ ਭਾਗ ਜਿਹੜੇ ਅਸਲ ਦੇ ਵਿੱਚ ਨਾ ਤੇ ਵਡਿਆਈ ਵਾਲੇ ਨੇ ਤੇ ਨਾ ਉੱਚੀ ਪਦਵੀ ਵਾਲੇ ਹਨ।
ਲਇਓ ਆਚਲ ਅਪਜਸ ਜਗ ਮਾਹੀ, ਕਿਆ ਇਨ ਕੀਨ ਮਿਟਿਓ ਪੁਨ ਨਾਹੀ।
ਇਸ ਕਰਕੇ ਜਗਤ ਵਿੱਚ ਜਿਹੜਾ ਨਾ ਹੁਣ ਬਦਨਾਮੀ ਖੱਟੀ ਹੈ। ਕੀ ਕੀਤਾ ਇਸਨੇ? ਆਪਣਾ ਹੱਠ ਨਹੀਂ ਛੱਡਿਆ, ਜਿਸ ਕਰਕੇ ਪੱਲੇ ਕੀ ਪਿਆ? ਬਦਨਾਮੀ ਪਈ।
ਇਸ ਕੀ ਸੰਗਤ ਉਪਜੈ ਜੋਏ, ਗੁਰ ਸਿੱਖਨ ਕੇ ਸਿੱਖ ਸੁਹੋਏ।
ਇਹਨਾਂ ਦੀ ਜਿਹੜੀ ਸੰਤਾਨ ਪੈਦਾ ਹੋਵੇ, ਗੁਰਸਿੱਖਾਂ ਦੇ ਸਿੱਖ ਹੋਣ, ਤਾਂ ਫਿਰ ਜਿਹੜਾ ਹੈ ਇਹਨਾਂ ਨੂੰ ਸੰਗਤ ਬਖਸ਼ੇਗੀ। ਜੇ ਇਹਨਾਂ ਦੀ ਸੰਤਾਨ ਜਿਹੜੀ ਹੈ ਨਾ ਗੁਰਸਿੱਖਾਂ ਦੇ ਸਿੱਖ ਹੋਣੇ ਤੇ ਸੰਗਤ ਦਾ ਮਿਲਣਾ ਫਿਰ ਉਹ ਬਣਦਾ ਹੈ।
ਤਉ ਸੰਗਤ ਕੋ ਮੇਲ ਬਨੇ ਹੈ, ਨਾ ਤੁਰ ਬਹਿਰ ਮੁਖੀ ਰਹਿ।
ਨਹੀਂ ਤਾਂ ਅਸਲ ਦੇ ਵਿੱਚ ਇਹ ਬਾਹਰ ਮੁਖੀ ਰਹਿਣਗੇ, ਕੋਈ ਵਾਸਤਾ ਨਹੀਂ, ਕਿਉਂਕਿ ਛਲ ਕੀਤਾ ਇਹਨਾਂ ਨੇ, ਕਪਟ ਕੀਤਾ ਹੈ। ਸੋ ਇਸ ਪ੍ਰਕਾਰ ਸਤਿਗੁਰੂ ਜੀ ਇੱਥੇ ਹੁਣ ਚੋਰੀ ਫੜੀ ਗਈ ਹੈ, ਕਪਟ ਫੜਿਆ ਗਿਆ ਹੈ ਭਰੀ ਸਭਾ ਦੇ ਸਾਹਮਣੇ, ਤੇ ਮਾਲਕ ਨੇ ਫਿਰ ਐਸੇ ਬਚਨ ਕਹੇ ਨੇ। ਅੱਗੇ ਜਿਵੇਂ ਸਤਿਗੁਰੂ ਜੀ ਕਿਰਪਾ ਕਰਦੇ ਨੇ, ਆਉਣ ਵਾਲੇ ਦੀਵਾਨਾਂ ਵਿੱਚ ਵਿਚਾਰ ਕਰਾਂਗੇ। ਗੁਰੂ ਰਹਿਮਤ ਕਰੇ, ਬਚਨ ਹਿਰਦਿਆਂ ਵਿੱਚ ਵਸਣ ਜੀ। ਬੇਅੰਤ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।